ਬਿਲਕੁਲ, ਸਾਡੇ ਨਾਲ preet harpal ਜੀ ਜੁੜੇ ਨੇ। ਸਰ, ਇੱਕ ਬਹੁਤ ਮੰਦਭਾਗੀ ਜਾਣਕਾਰੀ ਆ ਰਹੀ ਹੈ ਕਿ ਹੁਣ rajvirjawanda ਸਾਡੇ ਵਿੱਚ ਨਹੀਂ ਰਹੇ। ਕਿਵੇਂ ਦੇਖ ਰਹੇ ਹੋ ਪਹਿਲਾਂ ਤੈਨੂੰ ਤੁਸੀਂ, ਕਿਉਂਕਿ ਹਰ ਬੰਦਾ ਬਹੁਤ ਦੁਆਵਾਂ ਕਰ ਰਿਹਾ ਸੀ।
ਬਿਲਕੁਲ ਸਹੀ, ਬਹੁਤ ਮਾੜਾ, ਬਹੁਤ ਹੀ ਮਾੜਾ, ਇਸ ਤੋਂ ਮਾੜੀ ਖਬਰ ਨਹੀਂ ਹੋ ਸਕਦੀ ਅੱਜ। ਮਤਲਬ ਹੁਣ ਤਾਂ ਇੱਥੇ ਸ਼ਾਮ ਹੈ, ਮੈਂ Canada ਦੇ ਵਿੱਚ ਹਾਂ ਇਸ ਵੇਲੇ ਅਤੇ ਤੁਹਾਡੇ ਚੈਨਲਸ ਦੇ ਥਰੂ ਹੀ ਪਤਾ ਲੱਗਿਆ ਮੈਨੂੰ। ਵੱਖ-ਵੱਖ ਚੈਨਲਸ ਤੋਂ ਫੋਨ ਆ ਰਹੇ ਨੇ। ਮਤਲਬ ਇੰਨਾ ਮੰਦਭਾਗਾ ਇਹ, ਮਤਲਬ ਇੰਨੇ ਦਿਨਾਂ ਤੋਂ ਦੁਆਵਾਂ ਕਰ ਰਹੇ ਸੀਗੇ, ਪਤਾ ਨਹੀਂ ਕਈ ਵਾਰੀ ਪਰਮਾਤਮਾ ਨੂੰ ਕੀ ਮਨਜ਼ੂਰ ਹੁੰਦਾ ਹੈ, ਕੀ ਉਹਦੇ ਮਤਲਬ ਉਹਦਾ ਸਮਝ ਨਹੀਂ ਲੱਗੀ ਸਾਨੂੰ ਵੀ ਉਹਦੀ ਕਿਵੇਂ ਉਹ ਚਲਾਉਂਦਾ ਹੈ ਸ੍ਰਿਸ਼ਟੀ ਨੂੰ। ਇੱਕ ਮਾਂ ਹੈ, ਉਹਦਾ ਹਸਬੈਂਡ ਚਲਾ ਜਾਂਦਾ ਡੇਢ ਸਾਲ ਪਹਿਲਾਂ, ਉਸ ਤੋਂ ਬਾਅਦ ਅੱਜ ਡੇਢ ਸਾਲ ਦੋ ਸਾਲ ਬਾਅਦ ਉਹਦਾ ਪੁੱਤਰ ਜਵਾਨ ਚਲਾ ਜਾਂਦਾ।
ਜੀ।
ਸੋ ਮਤਲਬ ਸਮਝ ਤੋਂ ਬਾਹਰ ਹੈ, ਸ਼ਬਦ ਹੀ ਨਹੀਂ ਕਈ ਵਾਰੀ ਮਿਲਦੇ ਵੀ ਕੀ ਕਿਹਾ ਜਾਵੇ ਕੀ।
ਬਿਲਕੁਲ ਸਰ, ਸਾਡੇ ਲਈ ਉਹ ਕਲਾਕਾਰ ਹੋ ਸਕਦੇ, ਪਰ ਮਾਂ ਲਈ ਤਾਂ ਇੱਕ ਬੱਚਾ ਹੈ ਨਾ ਉਹਦਾ ਜਿਹੜਾ ਜਵਾਨ, ਜਿਹੜਾ ਜ਼ਿੰਦਗੀ ਮੁੱਲ ਲੜਦਾ ਪਿਆ ਸੀ।
ਬਿਲਕੁਲ ਬਿਲਕੁਲ, ਜਵਾਨ ਜਵਾਨ ਮੁੰਡਾ ਔਰ ਉਹ ਜ਼ਿੰਦਗੀ ਦਾ ਹਾਲੇ ਸਫ਼ਰ ਹੀ ਸਟਾਰਟ ਹੋਇਆ ਸੀਗਾ ਔਰ ਇੰਨੀ ਮਿਹਨਤ ਨਾਲ ਬੰਦਾ ਪਹੁੰਚਦਾ ਆਪਣੇ ਮੁਕਾਮ 'ਤੇ, ਜੋ ਉਹਨੇ ਸੁਪਨੇ ਸੰਜੋਏ ਹੁੰਦੇ ਆ ਉਹ ਸੁਪਨੇ ਪੂਰੇ ਹੁੰਦੇ ਜਦੋਂ, ਅਤੇ ਉਹਨੂੰ ਦੇਖਣ ਦਾ ਵੀ ਜਦੋਂ ਹੁਕਮ ਨਾ ਹੋਵੇ ਪਰਮਾਤਮਾ ਵੱਲੋਂ ਤਾਂ ਫਿਰ ਬਹੁਤ ਬੁਰਾ ਬਹੁਤ ਬੁਰਾ ਲੱਗਦਾ।
ਹੂੰ।
ਔਰ ਬੜਾ ਬੜਾ ਸੁਚੱਜਾ ਆਰਟਿਸਟ ਸੀਗਾ। ਇੱਦਾਂ ਦੇ ਆਰਟਿਸਟ ਸਦੀਆਂ ਬਾਅਦ ਮਿਲਦੇ ਨੇ, ਬਹੁਤ ਘੱਟ ਕਲਾਕਾਰ ਨੇ ਇੱਦਾਂ ਦੇ, ਬਹੁਤ ਮਤਲਬ ਪੰਜਾਬੀ ਮਿਊਜ਼ਿਕ ਮਿਊਜ਼ਿਕ ਇੰਡਸਟਰੀ ਦਾ ਇੱਕ ਉਹ ਮਤਲਬ ਧਰੂ ਤਾਰਾ ਸੀਗਾ ਉਹ।
ਜੀ। ਹੂੰ। ਹੂੰ।
ਅਤੇ ਚੰਗਾ ਗਾਉਣ ਵਾਲਾ, ਪਰਿਵਾਰਕ ਗਾਉਣ ਵਾਲਾ ਆਰਟਿਸਟ ਸੀਗਾ, ਚੰਗੇ ਸੁਭਾਅ ਦਾ ਮਾਲਕ ਸੀ, ਆਪ ਤੋਂ ਵੱਡਿਆਂ ਦੀ ਇੱਜ਼ਤ ਕਰਨ ਵਾਲਾ ਬੰਦਾ ਸੀਗਾ।
ਜੀ।
ਸੋ ਪਤਾ ਨਹੀਂ ਮਤਲਬ ਜਿਹੜੇ ਚੰਗੇ ਲੋਕ ਨੇ, ਪਿਛਲੇ ਦਿਨੀਂ ਭੱਲਾ ਸਾਹਿਬ ਚਲੇ ਗਏ, ਅਹੂਜਾ ਸਾਹਿਬ ਚਲੇ ਗਏ, ਪਤਾ ਨਹੀਂ ਮਿਊਜ਼ਿਕ ਫਿਲਮ ਇੰਡਸਟਰੀ ਨੂੰ ਕੀ ਨਜ਼ਰ ਲੱਗ ਗਈ ਹੈ, ਕੀ ਹੋਇਆ, ਕੀ ਰੱਬ ਜਾਣੇ ਜੀ।
ਜੀ ਜੀ। ਸ਼ੁਕਰੀਆ, ਸ਼ੁਕਰੀਆ ਸਰ।